ਪੱਟਤੀ ਵੀਰੇ। ਅਸੀਂ ਮੇਲਾ ਕਰਾਉਣੇ ਆ, ਗੰਦ ਨਹੀਂ ਪਵਾਉਣਾ ਇੱਥੇ। ਰੌਂਤਾ ਸਕ੍ਰੈਚ ਆ।
ਗੋਸ਼ੇ ਗੋਸ਼ੇ, ਇੱਕ ਗੱਲ ਦੱਸ ਕੇ ਜਾਈ, ਹੁਣ ਕੀ ਹੋ ਗਿਆ? ਇੱਕ ਮਿੰਟ, ਮੈਂ ਤੁਹਾਨੂੰ ਗੱਲ ਦੱਸ ਇੱਕ ਮਿੰਟ ਬਾਈ ਜੀ, ਬੰਦ ਕਰੋ।
ਵਾਸਤੇ ਵੀ ਟੂਰਨਾਮੈਂਟ ਹੋਊਗਾ, ਅਸੀਂ ਰੌਂਤੇ ਦੀ ਕੋਈ ਟੀਮ ਐਂਟਰ ਨਹੀਂ ਕਰਾਂਗੇ।
ਸਭ ਤੋਂ ਪਹਿਲੀ ਗੱਲ ਮੈਂ ਤੁਹਾਨੂੰ ਦੱਸਦਾ, ਲੋਕ ਤਾਂ ਪਹਿਲੇ ਹੀ ਇੱਕ ਇੱਕ ਮਿੰਟ ਬਾਈ ਜੀ,
ਪੁਲਿਸ, ਇੱਕ ਮਿੰਟ ਰੁਪਿੰਦਰ, ਇੱਕ ਮਿੰਟ ਵੀਰੇ, ਪੁਲਿਸ ਮੁਲਾਜ਼ਮਾਂ ਨੂੰ ਬੇਨਤੀ ਆ ਵੀ ਜਿੰਨੇ ਪਲੇਅਰ ਆ ਰੌਂਤੇ ਦੇ, ਭਰਾ ਬਣ ਕੇ ਗਰਾਊਂਡ ਤੋਂ ਬਾਹਰ ਕਰ ਦਿਓ।
ਹਾਂਜੀ। ਮੈਂ ਦੋ ਮਿੰਟ ਦਾ ਵੇਟ ਕਰ ਲਓ। ਪੇਸ਼ੈਂਸ, ਸਬਰ ਦੋਨੇ ਪਾਸੇ ਹੀ ਹੈ ਨਹੀਂਗਾ। ਪਹਿਲਾਂ ਉਹ ਮੁੰਡੇ ਨੇ, ਰੌਂਤੇ ਵਾਲੇ ਨੇ ਉਹਨੂੰ ਗਲਤ ਇਸ਼ਾਰਾ ਕੀਤਾ ਸੀ, ਚੱਲ ਸੋਚਿਆ ਯਾਰ ਵੀ ਦੋਨਾਂ ਦੀ ਜੱਫੀ ਪਵਾ ਕੇ ਸੌਰੀ ਕਹਾ ਦਈਏ। ਮੁੜ ਕੇ ਮਾਲੇ ਵਾਲੇ ਮੁੰਡੇ ਨੇ ਉਹਨੂੰ ਧੱਕਾ ਮਾਰਿਆ, ਐਨੀ ਕੀ ਗੱਲ ਹੋਈ ਹੈ। ਆਪਾਂ ਕੋਈ ਮਾੜਾ ਮੋਟਾ ਸਬਰ ਵਾਲੀ ਗੱਲ ਵੇਖੋ ਯਾਰ, ਕਿੰਨੇ ਲੋਕ ਸਾਨੂੰ ਵੇਖੀ ਜਾਂਦੇ ਆ। ਤਿੰਨਾਂ ਗੁਰੂਆਂ ਦੀ ਇਹ ਚਰਨਾਂ ਦੀ ਛੋਹ ਪ੍ਰਾਪਤ ਧਰਤੀ ਹੈ। ਇਹ ਤੁਸੀਂ ਕਿਸੇ ਵਿਅਕਤੀ ਵਿਸ਼ੇਸ਼ ਦਾ ਟੂਰਨਾਮੈਂਟ ਨਹੀਂ ਖਰਾਬ ਕਰ ਰਹੇ, ਇਹ ਗੁਰੂ ਘਰ ਦਾ ਟੂਰਨਾਮੈਂਟ ਖਰਾਬ ਕਰ ਰਹੇ ਹੋ ਤੁਸੀਂ। ਇਹ ਬੇਨਤੀ ਆ, ਇਹਨੂੰ ਇੱਥੇ ਹੀ ਨਿਬੇੜ ਦਿਓ, ਨਹੀਂ ਬਾਹਰ ਜਿਵੇਂ ਹੱਥ ਜੇ ਮਾਰੀ ਜਾਂਦਾ ਨਾ ਵੀ ਆਜੋ ਆਜੋ, ਇਹਨਾਂ ਗੱਲਾਂ ਚੋਂ ਨਿਬੜਦਾ ਕੁਝ ਨਹੀਂ ਹੁੰਦਾ। ਸੋ ਇਹ ਬੇਨਤੀ ਹੈ, ਕਬੱਡੀ ਅੱਜ ਕਿਹੜੇ ਹਾਲਾਤਾਂ ਦੇ ਵਿੱਚ ਖੜੀ ਹੈ ਇਹ ਤੁਸੀਂ ਸਾਰੇ ਭਲੀ ਭਾਂਤ ਜਾਣਦੇ ਹੋ। ਸਾਡੀ ਇਹ ਬੇਨਤੀ ਹੈ, ਮੇਰਾ ਵੀਰ ਬਣ ਕੇ ਰਿਕੁਐਸਟ ਹੈ ਤੁਹਾਡੇ ਅੱਗੇ, ਤੁਹਾਡੇ ਵਿੱਚ ਯਾਰ ਜਮੇ ਹੀ ਪੇਸ਼ੈਂਸ ਹੈ ਨਹੀਂਗੀ, ਤੁਹਾਡੇ 'ਚ ਜਮੇ ਹੀ ਮੈਂ ਕਹਿੰਦਾ ਵੀ ਨਿਮਰਤਾ ਬਿਲਕੁਲ ਵੀ ਹੈ ਨਹੀਂ ਯਾਰ। ਤੁਸੀਂ ਯਾਰ ਇੱਕ ਦੂਜੇ ਦੇ ਗਲ ਪਈ ਜਾਂਦੇ ਹੋ। ਪਹਿਲਾਂ ਪੁਰਾਣੇ ਸਮਿਆਂ 'ਚ ਪਲੇਅਰ ਹੁੰਦੇ ਸੀ, ਮੂੰਹ ਰੰਗ ਦਿੰਦੇ ਸੀ ਚਪੇੜਾਂ ਮਾਰ ਮਾਰ ਕੇ, ਤੇ ਉਹ ਕੁਛ ਕਹਿੰਦੇ ਨਹੀਂ ਸੀ ਹੁੰਦੇ ਯਾਰ, ਤੇ ਤੁਸੀਂ ਯਾਰ ਮਾੜੀ ਜੀ ਗੱਲ ਵੀ ਨਹੀਂ ਸਹਾਰਦੇ। ਹਾਲਾਤ ਕੀ ਬਣੇ ਪਏ ਆ? ਚਾਲੀ ਪਰਸੈਂਟ ਕਬੱਡੀ ਬਚੀ ਹੈ, ਤੇ ਜੇ ਇਹ ਵੀ ਬੰਦ ਹੋਊਗੀ ਤੇ ਪਲੇਅਰਾਂ ਕਰਕੇ ਬੰਦ ਹੋਊਗੀ। ਮੈਂ ਇੱਕ ਨਾਲ ਡਾਲੇ ਵੀ ਇਹ ਗੱਲ ਬੋਲੀ ਸੀ ਵੀ ਆ ਪਲੇਅਰਾਂ ਦੇ ਆ ਰੌਲੇ ਰੱਪੇ ਆ, ਜਿਹੜੀਆਂ ਆਪਸ ਵਿੱਚ ਖਹਿਬਾਜ਼ੀਆਂ ਆ, ਜਿਹੜੀ ਇੱਕ ਦੂਜੇ ਨਾਲ ਆਪਾਂ ਕਰਦੇ ਆ, ਇਹਦੇ ਕਰਕੇ ਕਬੱਡੀ ਬੰਦ ਹੋਣੀ ਆ, ਮੁੜ ਕੇ ਸਾਡੇ ਤੋਂ ਕੰਮ ਵੀ ਨਹੀਂ ਹੋਣਾ। ਇਹ ਯਾਦ ਰੱਖਿਓ ਇਸ ਗੱਲ ਨੂੰ। ਸਾਡਾ ਦਿਲ ਨਹੀਂ ਕਰਦਾ ਇੱਥੇ ਆ ਕੇ ਬੋਲੀਏ। ਕਿੰਨਾ ਸੋਹਣਾ ਟੂਰਨਾਮੈਂਟ ਚੱਲੀ ਜਾਂਦਾ, ਸਾਰਾ ਕੁਝ ਸਹੀ ਚੱਲੀ ਜਾਂਦਾ, ਦੋ ਮਿੰਟਾਂ 'ਚ ਦੋ ਬੰਦਿਆਂ ਨੇ ਆ ਕੇ ਸਾਰਾ ਗੰਦ ਪਾ ਕੇ ਰੱਖਤਾ ਇੱਥੇ, ਦੱਸੋ ਯਾਰ।
ਹਾਂਜੀ ਮਿੱਤਰੋ, ਇਹ ਤਖਤੂਪੁਰਾ ਸਾਹਿਬ ਦੇ kabaddi ਕੱਪ ਦੀ ਵੀਡੀਓ ਆ ਬਾਈ, ਜਿੱਥੇ ਮਾਹਲਾ ਕਲਾਂ ਤੇ ਰੌਂਤੇ ਦੇ ਵਿਚਕਾਰ ਮੈਚ ਖੇਡਿਆ ਗਿਆ। ਪਤਾ ਨਹੀਂ ਪਲੇਅਰਾਂ ਵਿਚਕਾਰ ਕੀ ਨੋਕ ਝੋਕ ਹੋਈ ਬਾਈ, ਪਹਿਲੀ ਰੇਡ ਤੋਂ ਹੀ ਐਕਸ਼ਨ ਕਰਨੇ ਸਟਾਰਟ ਕਰਤੇ ਬਾਈ। ਐਕਸ਼ਨ ਕਰਨੇ ਕੋਈ ਮਾੜੀ ਗੱਲ ਨਹੀਂ ਬਾਈ, ਲਾਸਟ ਵਿੱਚ ਰੌਂਤੇ ਦੇ ਪਲੇਅਰਾਂ ਦੁਆਰਾ ਗਲਤ ਐਕਸ਼ਨ ਕੀਤੇ ਗਏ।
ਸੋ ਬਾਈ ਰੁਪਿੰਦਰ ਜਲਾਲ ਬਾਈ ਨੇ ਸੋਚਿਆ ਮੈਚ ਖਤਮ ਹੋਣ ਤੋਂ ਬਾਅਦ ਵੀ ਇਹਨਾਂ ਪਲੇਅਰਾਂ ਦੀ ਜੱਫੀ ਪਵਾ ਕੇ ਮੈਟਰ ਸੋਲਵ ਕੀਤਾ ਜਾਵੇ, ਪਰ ਬਾਈ ਪਲੇਅਰਾਂ ਨੇ ਜੱਫੀ ਪਾਉਣ ਦੇ ਬਦਲੇ ਇੱਕ ਦੂਜੇ ਨੂੰ ਧੱਕੇ ਮਾਰੇ। ਬਾਈ ਬਹੁਤ ਗਲਤ ਕੰਮ ਕੀਤਾ, ਪਲੇਅਰਾਂ ਨੂੰ ਇਦਾਂ ਨਹੀਂ ਕਰਨਾ ਚਾਹੀਦਾ ਸੀ। ਬਾਈ ਲੋਕਾਂ ਨੂੰ ਵੀ ਬੁਰਾ ਲੱਗਿਆ ਤੇ ਕਮੇਟੀ ਵਾਲਿਆਂ ਨੂੰ ਵੀ ਬਾਈ ਬੁਰਾ ਲੱਗਿਆ। ਬਾਈ ਪਲੇਅਰਾਂ ਨੂੰ ਇੱਕੋ ਹੀ ਰਿਕੁਐਸਟ ਆ ਯਾਰ, ਕਬੱਡੀ ਦੇ ਪਿੱਛੇ ਤਾਂ ਪਹਿਲਾਂ ਹੀ ਲੋਕ ਪਏ ਹੋਏ ਨੇ ਬਾਈ, ਕੋਈ ਕਹਿੰਦਾ ਨਸ਼ਾ ਇਹ ਉਹ ਫਲਾਨਾ ਢਿਮਕਾ। ਬਾਈ ਚਾਲੀ ਪਰਸੈਂਟ ਕਬੱਡੀ ਬਚੀ ਆ। ਰੁਪਿੰਦਰ ਜਲਾਲ ਬਾਈ ਨੇ ਵੀ ਦੱਸਿਆ ਵੀ ਜੇ ਬਚਾ ਸਕਦੇ ਹੋ ਤਾਂ ਬਚਾ ਲਓ, ਜੇ ਇੱਕ ਦਿਨ ਕਬੱਡੀ ਬੰਦ ਹੋਊਗੀ ਤਾਂ ਇਹਨਾਂ ਪਲੇਅਰਾਂ ਦੇ ਕਾਰਨ ਬੰਦ ਹੋਊਗੀ। ਬਾਈ ਪਿੱਛੇ ਜੇ ਵੀ ਕਿੰਨੇ ਕਬੱਡੀ ਕੱਪ ਪਲੇਅਰਾਂ ਦੇ ਕਾਰਨ ਬਾਈ ਖਰਾਬ ਹੋ ਗਏ। ਬਾਈ ਇਦਾਂ ਨਾ ਕਰਿਆ ਕਰੋ, ਤੁਸੀਂ ਸਤਿਕਾਰਯੋਗ ਹੋ, ਤੁਸੀਂ ਵੱਡੇ ਹੋ, ਤੁਸੀਂ ਸਮਝਦਾਰ ਹੋ। ਬਾਈ ਤੁਸੀਂ ਸਾਰੇ ਨਾਮੀ ਪਲੇਅਰ ਸੀ, ਤੁਸੀਂ ਵੱਡੇ ਸੀ, ਤੁਸੀਂ ਸਮਝਦਾਰ ਸੀ। ਬਾਈ ਤੁਹਾਨੂੰ ਲੱਖਾਂ ਲੋਕ ਦੇਖਦੇ ਨੇ YouTube ਤੇ ਲਾਈਵ ਵੀ, ਟੂਰਨਾਮੈਂਟ ਤੇ ਆ ਕੇ ਵੀ ਲਾਈਵ ਦੇਖਦੇ ਨੇ। ਬਾਈ ਤੁਹਾਨੂੰ ਆਪਣੇ ਪੱਲਿਓਂ ਪੈਸੇ ਖਰਚ ਕੇ ਤੇ ਆਪਣਾ ਟਾਈਮ ਵੇਸਟ ਕਰਕੇ, ਸੋ ਬਾਈ ਇਦਾਂ ਨਾ ਕਰਿਆ ਕਰੋ, ਤੁਸੀਂ ਸਾਰੇ ਸਤਿਕਾਰਯੋਗ ਹੋ। ਬਾਈ ਇਦਾਂ ਦੀਆਂ ਹਰਕਤਾਂ ਛੱਡੋ, ਬਾਈ ਆਪਾਂ ਕਬੱਡੀ ਨੂੰ ਬਹੁਤ ਅੱਗੇ ਲੈ ਕੇ ਜਾਣਾ। ਸੋ ਮੇਰੀ ਸਾਰੇ ਪਲੇਅਰਾਂ ਨੂੰ ਬਾਈ ਇੱਕੋ ਹੀ ਬੇਨਤੀ ਆ, ਬਾਈ ਇਦਾਂ ਨਾ ਕਰਿਆ ਕਰੋ, ਜੇ ਉੱਨੀ ਇੱਕੀ ਹੁੰਦੀ ਆ ਤਾਂ ਉਹਨੂੰ ਗਰਾਊਂਡ ਤੱਕ ਹੀ ਰੱਖਿਆ ਕਰੋ, ਕਿਉਂਕਿ ਬਾਈ ਤੁਹਾਨੂੰ ਲੱਖਾਂ ਲੋਕ ਪਿਆਰ ਕਰਦੇ ਨੇ। ਬਾਈ ਇਦਾਂ ਨਾ ਕਰਿਆ ਕਰੋ, ਸਾਰੇ ਪਲੇਅਰਾਂ ਨੂੰ ਬਾਈ ਰਿਕੁਐਸਟ ਆ ਹੱਥ ਜੋੜ ਕੇ।